ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਗੁਰਪੁਰਬ ਤੇ ਆਪਣੇ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਨੇ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲੇ ਆ ਤੇ ਆਓ ਤੁਹਾਨੂੰ ਵੀ ਦ੍ਰਿਸ਼ ਦਿਖਾਉਣੇ ਆ ਪਿੰਡ ਦਾ ਤੇ ਗੁਰਦੁਆਰੇ ਦਾ। ਚਲੋ ਜੀ, ਹੁਣ ਆਪਾਂ ਘਰੋਂ ਨਿਕਲ ਚੱਲੇ ਆ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਅੱਜ ਗੁਰਪੁਰਬ ਦਾ ਕਰਕੇ ਆਪਣੇ ਪਿੰਡ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹੋਏ ਨੇ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਸਾਰਿਆਂ ਨੇ ਲੜੀਆਂ ਰੜੀਆਂ ਪਿੰਡ ਚ ਲਾਈਆਂ ਸਾਰਿਆਂ ਦੇ। ਆਹ ਸਾਹਮਣੇ ਵੱਡਾ ਰੋਡ ਆ ਗਿਆ, ਬਾਜਾਖਾਨਾ ਰੋਡ ਆ ਇਹ, ਤੇ ਆਪਣਾ ਇੱਧਰ ਉਹ ਸਾਹਮਣੇ ਘਰ ਰਹਿ ਗਿਆ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਉਹ ਸਾਹਮਣੇ ਜੱਸੀ ਇੰਟੀਰੀਅਰ ਦਾ ਆਪਣਾ ਮੁੰਡਾ ਵਧੀਆ ਕੰਮ ਕਰਦਾ ਉਹ। ਆਹ ਆਪਣਾ ਸੀਲਿੰਗ ਸੂਲਿੰਗ ਹੋ ਗਈ, ਲੋਹੇ ਦੇ ਗੇਟ ਜਿਹੇ ਜਿਹੇ ਮਰਜ਼ੀ ਲਵਾਓ, ਕੰਟੈਕਟ ਕਰੋ ਉਹਦੇ ਨਾਲ ਵੀ, ਉਹਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ ਇੱਕ ਦਿਨ। ਇੱਕ ਆਪਣੇ ਇੱਧਰ ਵਰਕਸ਼ਾਪ ਆ ਗਈ, ਇਹ ਵੀ ਮੁੰਡਾ ਵਧੀਆ ਗੇਟ ਗੂਟ ਬਣਾਉਂਦਾ ਹੈਗਾ। ਹੁਣ ਇੱਧਰ ਆਪਣਾ ਰੋਡ ਆ ਗਿਆ, ਉਹ ਪਿੰਡ ਦੀ ਸੱਥ ਆ ਗਈ।
ਪਰਸੋਂ ਉਹਦੀ ਤੇਰੀ ਮਾਂ ਦੀ ਵਿਆਹ ਦੀ ਮੂਵੀ ਦੇਖੀ ਸਾਡੇ ਤੇ।
ਇਹ ਆਪਣੇ ਟਾਇਰ ਪੈਂਚਰ ਵਾਲੀ ਦੁਕਾਨ ਆ ਗਈ, ਬੰਦਾ ਉਹ ਬੈਠਾ ਹੀ ਹੋਊ ਇੱਥੇ ਕਿਤੇ ਨੇੜੇ ਤੇੜੇ, ਉਹਦੇ ਨਾਲ ਵੀ ਆਓ ਤੁਹਾਨੂੰ ਮਿਲਾ ਦਿਆਂਗੇ। ਆਹ ਨਹੀਂ ਬੈਠਾ ਹਰੀ ਟੋਪੀ ਲਈ,
1000 ਰੁਪਿਆ ਆਵੇ ਬੈਠਾ
ਆਹੀ ਆ, ਆਹ ਇਹ ਟਾਇਰ ਪੈਂਚਰ ਵਾਲਾ ਬੰਦਾ ਹੈਗਾ। ਇਹਨੂੰ ਤੁਸੀਂ ਦੇਖ ਲਓ, ਉਹਨੇ ਤਾਂ ਡਾਊਨ ਫਿਰਦੇ ਆ, ਇਹਦਾ ਚਾਰੇ ਪਾਸੇ ਕੀੜੇ ਕੱਢਦਾ।
ਫੋਨ ਲਾ ਦੀ ਮੈਂ।
ਆ ਜਾਓ ਜੀ, ਆ ਜਾਓ ਤੁਸੀਂ।
ਤੇਰੀ ਮੈਂ ਸਿੱਧੀ ਜਿਹੜੀ ਖਾਣਾ ਉਹ ਆਊ।
ਹੁਣ ਅਸੀਂ ਗੁਰਦੁਆਰਾ ਸਾਹਿਬ ਲਈ ਰੈਡੀ ਹੋ ਚੁੱਕੇ ਹਾਂ। ਹੁਣ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਨਾਲ ਡਾਊਨ ਜਾ ਰਿਹਾ।
ਫੌਜ
ਕਾਲੀ ਸ਼ਰਟ ਪਾਈ, ਪਰਨਾ ਬੰਨ੍ਹ ਕੇ।
ਆਵਾਜ਼ ਆਉਂਦੀ ਆ।
ਹਾਂ ਹਾਂ ਹਾਂਜੀ,
ਵੀ ਸਾਲਿਆ ਕੁੱਤੇ ਨੂੰ ਪਿਓ ਆ।
ਲਓ ਜੀ, ਗੁਰਦੁਆਰਾ ਹੁਣ ਪੂਰਾ ਸਜਾਇਆ ਵਾ ਸਾਹਮਣੇ ਦੇਖੋ, ਥੋੜਾ ਨਾਈਟ ਵਾਲਾ ਵਿਊ ਵੀ ਦਿਖਾਵਾਂਗੇ ਤੁਹਾਨੂੰ।
ਤੇ ਥੋੜਾ ਨਿਕਲ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਵੈਸੇ ਹਜੇ ਥੋੜਾ ਜਿਹਾ ਦਿਨ ਖੜਾ ਹੈਗਾ ਤੇ ਇੰਨਾ ਵਿਊ ਵਧੀਆ ਨਹੀਂ ਆਉਂਦਾ, ਪਰ ਰਾਤ ਨੂੰ ਤੁਹਾਨੂੰ ਇਹਦਾ ਵਿਊ ਵੀ ਚੈੱਕ ਕਰਾਵਾਂਗੇ।
ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ
ਦੇਖੋ ਜੀ, ਪੂਰਾ ਸਿਰਾ ਸਜਾਇਆ ਵਾ ਨਾ। ਥੋੜਾ ਜਿਹਾ ਆਪਾਂ ਤੁਹਾਨੂੰ ਬ੍ਰਾਈਟਨੈਸ ਘੱਟ ਕਰਕੇ ਦਿਖਾਣਾ ਕੋਲ ਥੋੜਾ ਜ਼ੂਮ। ਪੂਰਾ ਸਿਰਾ ਸਜਾਇਆ। ਆ ਸੇਵਾਦਾਰ ਆ ਗਏ।
ਮਦ ਮਾਤੇ ਕਿਆ ਮਾਇਆ ਮੈਂ
ਹਾਂ ਜੀ, ਜਾਨੇ ਪ੍ਰਸਾਦਾ ਛਕਣੀ ਜਾਂਦੇ ਆ।
ਆ ਸਾਡੇ ਸਭ ਤੋਂ ਮਿਹਨਤੀ ਖੱਚ ਬੰਦਾ।
ਉਹ ਬੰਦੇ ਲੈ ਗਈ ਬਲਕਾਰ। ਹਾਂ, ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਤੁਸੀਂ ਮਾੜਾ ਜਿਹਾ ਚੈੱਕ ਕਰੋ ਲਾਈਟਿੰਗ ਸ਼ਾਈਟਿੰਗ ਆ, ਨਵੇਂ ਪੌਦੇ ਪੂਦੇ ਲਾਏ ਆਪਣੇ ਪਿੰਡ 'ਚ। ਐਂ ਤਾਂ ਕੈਮਰੇ ਲਾ ਕੇ ਪ੍ਰਾਈਵੇਸੀ ਵੀ ਲਾਈ ਵੀ ਆ ਫੁੱਲ।
ਜਾਤ ਜਗਤ ਮਨ ਹੋਏ ਪਰਵੰਤ ਬਿਰਤ ਪੂਜਾ ਭਾਵ।
ਸੰਗਤ ਪ੍ਰਸਾਦਾ ਬਣਾ ਰਹੀ ਹੈ ਇੱਧਰ, ਪ੍ਰਸਾਦਾ ਛਕ ਵੀ ਰਹੇ ਨੇ।
ਸੰਤਨ ਤੁਮ ਰਹਤੀ ਸਤ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਕਰ ਜਾਹੀ। ਸਾਧ ਸੰਗ ਕਲ ਕੀਰਤਨ
ਸੰਗਤ ਪ੍ਰਸਾਦਾ ਛਕ ਰਹੀ ਹੈ ਜੀ।
ਤੇ ਵਾਰ
ਡਾਊਨ ਸਾਹਿਬ, ਤੁਸੀਂ ਵੀ ਚੱਲੋ ਹੁਣ ਪ੍ਰਸਾਦਾ ਛਕੋ।
ਆਤਾ ਸੁੰਦਰ ਕਲੀਲ ਚਤਰ।
ਅਨਕ ਪ੍ਰਕਾਰ ਅਸ਼ਟਪਦੀ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਔਚਾਰ ਵਿਹਾਰੀ, ਕਈ ਕੋਟ ਪੈ ਤੀਰਥ ਵਾਸੀ, ਕਈ ਕੋਟ ਬਨ ਭਰਮੈ ਵਾਸੀ, ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਕਰੋਤੇ, ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਵ ਕਵੈ ਵਿਚਾਰ, ਕਈ ਕੋਟ ਨਵ ਨਾਮ ਧਿਆਵੈ, ਨਾਮ ਕਰਤੇ ਅੰਤ ਨ ਪਾਵੈ। ਕਈ ਕਈ ਕੋਟ ਕੀਏ ਘਰ ਵੰਤ, ਕਈ ਕੋਟ ਮਾਇਆ ਮਹਿ ਜੀਤ, ਜੇ ਮੈਂ ਪਾਰ ਬ੍ਰਹਮ ਲਹੰਤੇ।
ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਏ,
ਕਈ ਕੋਟ ਦਰਸ਼ਨ ਪ੍ਰਾਪਿਆ, ਤਿਨ ਕੋ ਮਿਲਿਓ ਪ੍ਰਭ ਅਬਿਨਾਸ।
ਦੇਖ ਲਓ।
ਕਈ ਕੋਟ ਮੰਗੈ ਸਤਸੰਗ, ਕੋ ਹੋਏ ਆਪ ਸੋ ਪ੍ਰਸੰਨ।
ਲਾਈਟਿੰਗ ਚਾਰੇ ਪਾਸੇ ਚੱਲ ਰਹੀ ਹੈ।